आ, मान्योग डीजीपी साहब पंजाब मान्योग डीआईजी साहब फिरोजपुर और मान्योग एसएसपी साहब फाजिल्का श्री वीरेंद्र बराड़ जी ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮਿਹਮ ਚਲਾਈ ਗਈ ਆ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਪਿੰਡ ਮਹਾਲਮ ਦੇ ਵਿੱਚ ਅਸੀਂ ਕਰੀਬ 100 ਮਹਾਲਾਜਮਾਂ ਦੇ ਨਾਲ ਜਿਹੜਾ ਰੇਡ ਕੀਤਾ ਸੀਗਾ ਔਰ ਨਾਲ ਹੀ ਐਕਸਾਈਜ਼ ਵਿਭਾਗ ਦੇ ਵੀ ਜਿਹੜੇ ਸਾਡੇ ਮਹਾਲਾਜਮਾਂ ਨਾਲ ਸੀਗੇ ਉਦੇ ਤਹਿਤ ਸਬਡਿਵੀਜ਼ਨ ਜਲਾਲਾਬਾਦ ਨੂੰ ਵੱਡੀ ਮਾਤਰਾ ਵਿੱਚ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਤਕਰੀਬ ਅਸੀਂ 17000 ਲੀਟਰ ਜਿਹੜੀ ਲਾਹਣ ਉਹ ਮੌਕੇ ਦੇ ਉੱਤੇ ਨਸ਼ਟ ਕੀਤੀ ਆ ਉਸ ਤੋਂ ਇਲਾਵਾ ਜਿਹੜਾ ਜਿਹੜੀ ਦੇਸੀ ਸ਼ਰਾਬ ਵੀ ਬਰਾਮਦ ਹੋਈ ਹੈ ਜਿਦੇ ਤਹਿਤ ਅਸੀਂ ਤਿੰਨ ਲੋਕਾਂ ਦੇ ਉੱਤੇ ਵੱਖ-ਵੱਖ ਮੁਕਦਮੇ ਜਿਹੜੇ ਦਰਜ ਕੀਤੇ ਨੇ ਸੋ ਇਹ ਜਿਹੜੀ ਕਾਰਵਾਈ ਆ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵੱਲੋਂ ਜੋ ਦਿਸ਼ਾਨਰਦੇਸ਼ ਦਿੱਤੇ ਗਏ ਨੇ ਉਹਨਾਂ ਦੇ ਤਹਿਤ ਅਸੀਂ ਅਮਲ ਵਿੱਚ ਲਿਆਂਦੀ ਆ ਜੋ ਤੁਸੀਂ ਦੇਖਿਆ ਪਿੱਛੇ ਮਗੀਠੇ ਦੇ ਵਿੱਚ ਜਿਹੜਾ ਨਜਾਇਜ਼ ਸ਼ਰਾਬ ਜਿਹੜੀ ਪੀਣ ਕਰਕੇ ਆ ਕਰੀਬ ਵੀ 100 ਲੋਕਾਂ ਦੀ ਮੌਤ ਹੋਈ ਆ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਮ ਰਾਹੀਂ ਜਿਹੜਾ ਇਹ ਸ਼ਰਾਬ ਦਾ ਧੰਦਾ ਕਰਦੇ ਨੇ ਲੋਕ ਨਜਾਇਜ਼ ਸ਼ਰਾਬ ਵੇਚਦੇ ਨੇ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ ਔਰ ਨਾਲ ਹੀ ਮੈਂ ਜਿਹੜੀ ਇਹ ਸ਼ਰਾਬ ਪੀਣ ਵਾਲੇ ਨੇ ਇਹ ਸਸਤੀ ਸ਼ਰਾਬ ਦੇਖ ਕੇ ਪੀ ਲੈਂਦੇ ਨੇ ਪਰ ਇਹਦੀ ਕੋਈ ਡਿਗਰੀ ਨਹੀਂ ਕੋਈ ਮਾਤਰਾ ਨਹੀਂ ਔਰ ਇਹ ਕਿਸ ਤਰ੍ਹਾਂ ਕੱਢਦੇ ਨੇ ਕਿਸ ਤਰ੍ਹਾਂ ਨਹੀਂ ਕੱਢਦੇ ਸੋ ਉਹ ਨਸ਼ੀਲੀ ਸ਼ਰਾਬ ਪੀਣ ਕਾਰਨ ਜਿਹੜੀ ਇਹਨਾਂ ਦੀ ਮੌਤ ਹੋਈ ਆ ਸੋ ਮੈਂ ਬੇਨਤੀ ਕਰਦਾ ਆਮ ਜਿਹੜੇ ਪਬਲਿਕ ਨੇ ਜਿਹੜੇ ਬੰਦੇ ਪੀਣ ਵਾਲੇ ਨੇ ਵੀ ਉਹ ਇਸ ਤਰ੍ਹਾਂ ਦੀ ਜਿਹੜੀ ਨਜਾਇਜ਼ ਸ਼ਰਾਬ ਕਸੀਦ ਕੀਤੀ ਹੋਈ ਉਹ ਮੁੱਲ ਲੈ ਕੇ ਨਾ ਪੀਣ ਔਰ ਨਾਲ ਹੀ ਮੈਂ ਜਿਹੜੇ ਧੰਦਾ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਸਖਤ ਲਹਿਜੇ ਵਿੱਚ ਅਸੀਂ ਇਹ ਚੇਤਾਵਨੀ ਦਿੰਨੇ ਆਂ ਵੀ ਇਹ ਜੋ ਨਜਾਇਜ਼ ਰਾ ਉਹ ਕਸੀਦ ਕਰਦੇ ਨੇ ਇਹ ਬਿਲਕੁਲ ਬੰਦ ਕਰ ਦੇਣਾ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਜੋ ਸਖਤ ਐਕਸ਼ਨ ਲਿਆ ਜਾਊਗਾ ਅਸੀਂ ਪਰਚੇ ਵੀ ਦਰਜ ਕਰਾਂਗੇ ਔਰ ਜੋ ਹੋਰ ਉਹਨਾਂ ਨੇ ਇਸ ਧੰਦੇ ਤੋਂ ਜਿਹੜਾ ਕੋਈ ਨਜਾਇਜ਼ ਪ੍ਰਾਪਤੀ ਬਣਾਈ ਆ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਕੇ ਔਰ ਉਹਦਾ ਵੀ ਜਿਹੜਾ ਸਰਕਾਰ ਵੱਲੋਂ ਜੋ ਹੁਕਮ ਆਊਗਾ ਉਹ ਅਸੀਂ ਕਾਰਵਾਈ ਕਰਾਂਗੇ